ਬੇਸ਼ੱਕ ਹੜ੍ਹਾਂ ਦੇ ਵਿਚਾਲੇ ਭਾਵੇਂ ਹੁਣ ਬਹੁਤ ਸਾਰੀਆਂ ਰਾਹਤ ਭਰੀਆਂ ਖਬਰਾਂ ਸਾਹਮਣੇ ਆ ਚੁੱਕੀਆਂ ਨੇ, ਪਰ jalandhar ਦੇ ਪਿੰਡ ਤੇ ਮੁੜ ਤੋਂ ਦਰਿਆ ਸਤਲੁਜ ਦਾ ਖਤਰਾ ਮੰਡਰਾਉਂਦਾ ਨਜ਼ਰ ਆ ਰਿਹਾ। ਦੱਸ ਦਈਏ ਕਿ ਮੰਡਾਲਾ ਛੰਨਾ ਵਿਖੇ ਸਤਲੁਜ ਦਰਿਆ ਦੇ ਕੰਢੇ ਧੁੱਸੀ ਬੰਨ੍ਹ ਨੂੰ ਬਚਾਉਣ ਲਈ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ, ਡਰੇਨ ਵਿਭਾਗ, ਫੌਜ ਤੇ ਆਮ ਲੋਕ ਡਟੇ ਹੋਏ ਨੇ, ਪਰ ਦਰਿਆ ਦਾ ਜਿਹੜਾ ਪਾਣੀ ਦਾ ਵਹਿਣ ਆ ਉਹ ਬਦਲਣ ਕਰਕੇ ਸਤਲੁਜ ਬੰਨ੍ਹ ਦੇ ਬਿਲਕੁਲ ਨੇੜੇ ਵਹਿਣ ਲੱਗਿਆ। ਹਾਲਾਂਕਿ ਬਚਾਅ ਕਾਰਜ ਜੰਗੀ ਪੱਧਰ ਤੇ ਚੱਲ ਰਿਹਾ, ਪਰੰਤੂ ਇਸ ਇਲਾਕੇ ਦੇ ਵਿੱਚ ਲੋਕਾਂ ਦੀਆਂ ਚਿੰਤਾਵਾਂ ਵੱਧ ਚੁੱਕੀਆਂ ਨੇ, ਕਿਉਂਕਿ 2023 ਦੇ ਵਿੱਚੋਂ ਇੱਥੋਂ ਹੀ ਬੰਨ੍ਹ ਟੁੱਟਿਆ ਸੀ ਤੇ ਲੋਕਾਂ ਦਾ ਕਾਫੀ ਨੁਕਸਾਨ ਹੋਇਆ ਸੀ। ਤਾਂ ਲਗਾਤਾਰ ਟੀਮਾਂ ਦੇ ਵੱਲੋਂ ਬਚਾਅ ਕਾਰਜ ਕੀਤਾ ਜਾ ਰਿਹਾ ਹੈ। ਆਓ ਸੁਣਦੇ ਹਾਂ।
ਅੱਗੇ ਜਦੋਂ ਹੜ੍ਹਾਂ ਦਾ ਪਾਣੀ ਵਾਪਸ ਚਲੇ ਜਾਂਦਾ ਸੀ ਤੇ ਪਾਣੀ ਆਪਣੇ ਘਰ ਵਿੱਚ ਚਲੇ ਜਾਂਦਾ ਸੀ, ਉਹ ਜਿਹੜਾ ਇਹਦਾ ਵੇ ਸੀ। ਹੁਣ ਇਹਨੇ ਇਹ ਰਸਤਾ ਬਦਲ ਦਿੱਤਾ। ਹੁਣ ਸਾਰੇ ਦਾ ਸਾਰਾ ਪਾਣੀ ਜਿਹੜਾ ਹੈਗਾ ਵਾਪਸ ਇਹ ਬੰਨ੍ਹ ਦੇ ਨਾਲ ਲੱਗ ਕੇ ਅੱਗੇ ਇਹ ਦੋ ਰਸਤਿਆਂ ਰਾਹੀਂ ਜਾ ਰਿਹਾ, ਇੱਕ ਵਹੀਆਂ ਨੇ, ਇੱਕ ਜਿਹੜਾ ਦਰਿਆ ਨੂੰ, ਤੇ ਕਾਫੀ ਜਿਹੜਾ ਹੈਗਾ ਇਹ ਜਿਹੜਾ ਬੰਨ੍ਹ ਨੂੰ ਹਿੱਟ ਕਰ ਰਿਹਾ। ਤੇ ਲਗਾਤਾਰ ਇਹ ਸਾਰੀ ਟੀਮਾਂ SDRF, FDO, ਫਿਰ NDRF ਦੇ ਤੇ ਇੱਥੇ ਲੋਕਲ ਸੇਵਾਦਾਰ ਇਲਾਕਾ ਨਿਵਾਸੀ ਲੱਗੇ ਹੋਏ ਕਿ ਜਦੋਜਹਿਦ ਚੱਲ ਰਹੀ ਆ। ਹਜੇ ਤੱਕ ਜਿਹੜਾ ਹੈ ਇਸ ਤੇ ਕਾਬੂ ਦੇ ਵਿੱਚ ਬੰਨ੍ਹ ਜਿਹੜਾ ਹੈ ਬਚਿਆ ਹੋਇਆ ਤੇ ਕੋਸ਼ਿਸ਼ ਇਹ ਹੈ ਕਿ ਇਹ ਬੰਨ੍ਹ ਬਚਿਆ ਰਵੇ ਤਾਂ ਕਿ ਜਿਹੜਾ ਇਹਦਾ ਦੂਸਰਾ ਪਾਸਾ ਇਹ ਬੰਨ੍ਹ ਖਤਰਾ ਹੁੰਦਾ ਤਾਂ ਬਹੁਤ ਨੀਵਾਂ, ਤੇ ਕੋਸ਼ਿਸ਼ ਆ ਕਿ ਜਿਹੜਾ ਇੱਦਾਂ ਨਾ ਕਰਿਆ ਕਿ ਇਹਨੂੰ ਇੱਥੇ ਰੋਕਿਆ ਜਾਵੇ, ਉਹਦੇ ਵਾਸਤੇ ਜਦੋਜਹਿਦ ਜਿਹੜੀ ਚੱਲ।
ਸੋ ਦੱਸ ਦਈਏ ਕਿ ਇਸ ਬੰਨ੍ਹ ਦੇ ਟੁੱਟਣ ਦੇ ਕਾਰਨ ਜਿੱਥੇ ਜ਼ਿਲ੍ਹਾ jalandhar ਨੂੰ ਮਾਰ ਪਈ ਸੀ, ਉੱਥੇ ਹੀ ਜ਼ਿਲ੍ਹਾ ਕਪੂਰਥਲਾ ਦਾ ਇਲਾਕਾ ਸੁਲਤਾਨਪੁਰ ਲੋਧੀ ਵੀ ਇਸ ਦੀ ਭੇਟ ਦੇ ਵਿੱਚ ਚੜ੍ਹ ਗਿਆ ਸੀ। ਹੁਣ ਮੁੜ ਤੋਂ ਦਰਿਆ ਦਾ ਵਹਿਣ ਬਦਲਣ ਦੇ ਕਰਕੇ ਇਸ ਇਲਾਕੇ ਦੇ ਮੱਥੇ ਦੇ ਉੱਤੇ ਚਿੰਤਾ ਦੀਆਂ ਲਕੀਰਾਂ ਦਿਖਾਈ ਦੇ ਰਹੀਆਂ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।